ਭਾਈ ਮਰਦਾਨਾ ਕਹਿੰਦਾ ਜੀ ਜਿਵੇਂ ਤੁਹਾਡੀ ਮਰਜ਼ੀ, ਜਿਵੇਂ ਤੁਹਾਡੀ ਖੁਸ਼ੀ। ਤੇ ਇੱਕ ਹੋਰ ਬੇਨਤੀ ਸੁਣਿਓ, ਕਰੀਬਨ ਸੰਤਾਲੀ ਸਾਲ ਭਾਈ ਮਰਦਾਨਾ ਜੀ ਗੁਰੂ ਨਾਨਕ ਸਾਹਿਬ ਦੇ ਸੰਗੀ ਰਹੇ, ਇੱਕ ਵਾਰੀ ਵੀ ਕਦੇ ਇਹ ਸ਼ਬਦ ਨਹੀਂ ਕਿਹਾ ਕਿਉਂ, ਕਿਵੇਂ ਤੇ ਕਿੱਥੇ, ਨਹੀਂ ਕਿਹਾ। ਇੱਕੋ ਹੀ ਸ਼ਬਦ ਕਹਿੰਦੇ ਸੀ, ਸਤ ਵਚਨ। ਗੁਰਬਾਣੀ ਚ ਸੱਚੇ ਪਾਤਸ਼ਾਹ ਕਹਿੰਦੇ ਆ, ਸਿੱਖ ਦਾ ਭਲਾ ਉਸੇ ਦਿਨ ਹੁੰਦਾ ਹੈ ਜਿਸ ਦਿਨ ਇਹ ਭਲਾ ਕਹਿ ਕੇ ਮੰਨਣਾ ਸ਼ੁਰੂ ਕਰ ਦਿੰਦਾ ਹੈ। ਸਤ ਵਚਨ ਕਹਿਣ ਲੱਗ ਪੈਂਦਾ, ਕਹਿ ਲਈਏ ਜੀ, ਜੋ ਗੁਰ ਕਹੈ ਸੋਈ ਭਲ ਮਾਨੂ, ਉਹ ਉਹ ਪ੍ਰਵਾਨ ਹੁੰਦਾ ਜੀ। ਇੱਥੋਂ ਤੱਕ ਮਹਾਰਾਜ ਨੇ ਕਿਹਾ ਕੱਲਾ ਪੂਜਣਾ ਤੇ ਕੱਲਾ ਪੜ੍ਹਨਾ ਵੀ ਮਾਇਨੇ ਨਹੀਂ ਰੱਖਦਾ, ਪ੍ਰਵਾਨ ਉਹਨਾਂ ਦਾ ਹੁੰਦਾ ਜਿਹੜਾ ਸਤ ਕਰਕੇ ਮੰਨਦਾ ਹੈ। ਸੇਵਕ ਸਿੱਖ ਪੂਜਨ ਸਭ ਆਵੈ, ਸਭ ਗਾਵੈ ਹਰ ਹਰ ਉੱਤਮ ਬਾਣੀ, ਗਾਵਿਆ ਸੁਣਿਆ ਤਿਨ ਕਾ ਹਰ ਥਾਏ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਭਾਈ ਮਰਦਾਨੇ ਨੇ ਮੰਨੀ ਜੀ, ਸਤ ਵਚਨ, ਸਤ ਵਚਨ। ਗੁਰੂ ਨਾਨਕ ਸਾਹਿਬ ਜੀ ਨੇ ਭਾਈ ਮਰਦਾਨੇ ਦੇ ਚੋਲਾ ਪਹਿਨਾ ਦਿੱਤਾ। ਭਾਈ ਮਰਦਾਨਾ ਕਹਿੰਦਾ, ਪਾਤਸ਼ਾਹ ਤੁਹਾਡੀ ਬਹੁਤ ਵੱਡੀ ਦਇਆ ਹੈ। ਗੁਰੂ ਨਾਨਕ ਸਾਹਿਬ ਕਹਿੰਦੇ, ਵੇ ਮਰਦਾਨਿਆਂ, ਚੋਲਾ ਤਾਂ ਮੇਰਾ ਪਹਿਨ ਲਿਆ, ਇੱਕ ਬਚਨ ਸਾਡਾ ਚੇਤੇ ਰੱਖੀ। ਭਾਈ ਮਰਦਾਨਾ ਕਹਿੰਦਾ ਜੀ ਕੀ? ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਆ, ਆ ਮੇਰਾ ਚੋਲਾ ਹੈ, ਇਸ ਚੋਲੇ ਨੇ ਕਦੇ ਕਰਤਾਰ ਤੋਂ ਬਿਨਾਂ ਕਿਤੇ ਝੋਲੀ ਨਹੀਂ ਅੱਡੀ, ਤੂੰ ਘਰ ਘਰ ਜਾ ਕੇ ਇਹਦੀ ਝੋਲੀ ਨਾ ਅੱਡੀ। ਉਸ ਤੋਂ ਬਾਅਦ ਨਹੀਂ ਅੱਡੀ ਜੀ ਭਾਈ ਮਰਦਾਨੇ ਨੇ। ਗੁਰੂ ਨਾਨਕ ਸਾਹਿਬ ਦਾ ਸੰਗੀ ਰਿਹਾ ਫਿਰ।